ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅ, ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਆ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼, ਜਿਹਨੂੰ ਬਿਗ ਸਮਗਲਰਸ ਕਹਿੰਦੇ, ਉਹ ਬੜੇ ਫੜੇ ਗਏ ਆ। ਔਰ ਕਾਫੀ ਮਾਤਰਾ 'ਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤਕਰੀਬਨ ਨੱਬੇ ਕਿਲੋ ਤੋਂ ਉੱਪਰ ਹੀਰੋਇਨ ਹੋ ਚੁੱਕੀ ਹੈ ਪਹਿਲੀ ਜਨਵਰੀ ਤੋਂ ਹੁਣ ਤੱਕ। ਇਸ ਤੋਂ ਇਲਾਵਾ ਡਰੱਗ ਮਨੀ ਵੀ ਤਕਰੀਬਨ ਅਸੀਂ ਅ, ਕਾਫੀ ਅ, ਦਿਨਾਂ 'ਚ ਅ, ਅ, ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਆ। ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਅ, ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ, ਔਰ ਚੌਂਹਠ ਏ ਦੇ ਵਿੱਚ ਵੀ ਉਹੋ ਜਿਹੇ ਲੋਕ ਜਿਹੜੇ ਆ, ਜਿਹੜੇ ਅਪ- ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਹੈ, ਉਹਦੇ ਜਿਹੜੀ ਪ੍ਰੋਵੀਜ਼ਨ ਹੈ ਚੌਂਹਠ ਏ ਦੀ, ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟ੍ਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈਦਾ, ਇਲਾਜ ਕਰਾਈਦਾ। ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ। ਇਹਦੇ 'ਚ ਜਿਹੜਾ ਅ, ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ, ਉਹ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ। ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੋਹਕਮਪੁਰੇ ਦੇ ਏਰੀਆ 'ਚ ਖੜੇ ਆ। ਇਹ ਸਨੀ ਏਲੀਅਸ ਗੁੱਲਾ, son of Bittu Singh, house number ਤੀਹ ਸੌ ਤੇਤੀ, ਤੁੰਗਪਾਈ ਬਟਾਲਾ ਰੋਡ, ਅੰਮ੍ਰਿਤਸਰ। ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਪੁਲਿਸ ਸਾਡੇ ਤੋਂ ਮੰਗੀ ਗਈ ਸੀ, ਉਹ ਅਸੀਂ ਦਿੱਤੀ ਹੈ, ਅਸੀਂ ਸਾਰੇ ਹਾਜ਼ਰ ਹਾਂ। ਸੋ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ, ਕਿਉਂਕਿ ਜਿਹੜਾ ਇਹ ਬੰਦਾ ਬੜਾ ਨੋਟੋਰੀਅਸ ਡਰੱਗ ਸਪਲਾਇਰ ਹੈ, ਪੁਰਾਣਾ ਸਮਗਲਰ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ, ਮੋਹਕਮਪੁਰੇ 'ਚ, ਇਸਲਾਮਾਬਾਦ 'ਚ। ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ, ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ, ਉਸ ਤੋਂ ਬਾਅਦ ਲੜਾਈ ਝਗੜੇ ਦਾ ਹੈ ਮੋਹਕਮਪੁਰੇ ਦਾ। ਉਸ ਤੋਂ ਬਾਅਦ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ। ਹੁਣ ਵੀ ਇਹ ਵਾਂਟਡ ਹੈ, ਭੱਜਿਆ ਹੋਇਆ ਹੈ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਿਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ। ਔਰ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ, ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ, ਜਿਹੜੇ ਲੋਕਾਂ ਨੇ ਇਲ ਗੋਟਨ ਤੇ ਡਰੱਗ ਮਨੀ ਨਾਲ ਅਹ, ਗਲਤ ਪ੍ਰਾਪਰਟੀਆਂ ਬਣਾਈਆਂ। ਸੋ ਮੈਂ ਇਹਦੇ 'ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ, ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ, ਗਵਰਨਮੈਂਟ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ। ਉਹ ਆਪਣਾ ਇੱਕ ਅ, ਗੰਦਾ ਰਸਤਾ ਛੱਡ ਕੇ, ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ, ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ।